ਮਿੱਤਰ ਪਰੂ ਮੈਂ ਇੱਕ ਵੀਡੀਓ ਕੀਤੀ ਹੈ ਲਗਭਗ 2 ਮਹੀਨੇ ਪਹਿਲਾਂ ਜਿਹਦੇ ਵਿੱਚ ਮੈਂ ਦੋ ਭਰਾਵਾਂ ਦੀ ਵੰਡ ਦੇ ਆ ਜ਼ਿਕਰ ਕੀਤਾ ਵਾ ਇੱਕ ਭਰਾ ਨੇ ਆਪਦੇ ਭਰਾ ਦੇ ਨਾਲ ਥੋੜਾ ਲੈਣ ਦੇਣ ਦੇ ਵਿੱਚ ਵੰਡ ਦੇ ਵਿੱਚ ਥੋੜਾ ਜਿਹਾ ਫਰਕ ਪਾਇਆ ਸੀਗਾ ਇਹ ਇਸ ਵੀਡੀਓ ਨੂੰ ਮੈਂ ਪਿਛਲੀ ਸਟੋਰੀ ਹੈ ਜਿਹੜੀ ਉਹ ਯਾਨੀ ਇਸ ਵੀਡੀਓ ਤੋਂ ਅੱਜ ਦੇ ਸਮੇਂ ਤੋਂ ਮੈਂ 60 ਸਾਲ 60 ਸਾਲ ਪਿਛੇ ਜਦੋਂ ਉਹੋ ਉਨਾ ਭਰਾਵਾਂ ਦੇ ਫਾਦਰ ਨੇ ਜ਼ਮੀਨ ਖਰੀਦੀ ਸੀ ਤੇ ਉਸ ਤੋਂ ਬਾਅਦ ਉਹਦੇ ਫਾਦਰ ਦੀ ਡੈਥ ਹੋ ਜਾਂਦੀ ਆ ਮਾਤਾ ਤੇ ਦੋਨੇ ਭਰਾਵਾਂ ਦੇ ਘਰ ਨੂੰ ਪਰਵਰਿਸ਼ ਕਰਦੇ ਆ ਪਾਲਦੇ ਆ ਇਦਾਂ ਦੀ ਕੁਸ਼ ਇਸ ਵੀਡੀਓ ਨੂੰ ਦੱਸਣ ਲੱਗਿਆ ਵਾਂ ਸੁਣਿਓ ਬੜੀ ਇੰਟਰਸਟਿੰਗ ਸਟੋਰੀ ਹੈ ਇਹ ਵੀ ਲਗਭਗ ਮੈਂ ਇਹ ਗੱਲ ਕਰ ਰਿਹਾ 64 ਦੀ 66 ਦੀ 1966 ਦੇ ਵਿੱਚ ਇੱਕ ਇਨਸਾਨ ਨੇ ਲੰਮੀ ਤੇ ਜਮੀਨ ਖਰੀਦਾ ਵਾ ਲਗਭਗ 6 6.5 6.5 ਕਿੱਲੇ ਜਿਹਦੀ ਜਿਹਦੇ ਵਿੱਚ ਇਹ 68 ਦੇ 68 ਦੇ ਵਿੱਚ ਖਰੀਦਾ 68 ਨਹੀਂ ਸੋਰੀ 78 ਦੇ ਵਿੱਚ 78 88 ਦੇ ਵਿੱਚ ਭਲੇ ਪੁਰਸ਼ ਦਾ ਦੋ بیٹے ਨੇ ਤਿੰਨ ਬੇਟੀਆਂ ਨੇ ਦੋਨੇ بیٹے ਇੱਕ ਬੇਟਾ ਵੱਡਾ ਪੜਾਈ ਥੋੜਾ ਇੰਟੈਲੀਜੈਂਟ ਹੁੰਦਾ ਵਾ ਉਹ ਪੜਦਾ ਛੋਟਾ 9ਵੀਂ ਚ ਪੜਦਾ ਹੁੰਦਾ ਜਦੋਂ ਜਮੀਨ ਖਰੀਦੀ ਆ ਇਹ ਉਦੋਂ ਜਮੀਨ ਇਹ 10 ਸਾਲਾਂ ਦੀਆਂ ਕਿਸ਼ਤਾਂ ਦੇ ਖਰੀਦੀ ਆ 6 ਮਹੀਨੇਵਦ ਕਿਸ਼ਤ ਪਰ ਨਹੀਂ ਹੁੰਦੀ ਆ ਸਾਲ ਜ ਦੋ ਗਿਸ਼ਤਾਂ ਜਾਂਦੀਆਂ ਸੀਗੀਆਂ ਕਿਸ਼ਤ ਕਿੰਨੀ ਸੀਗੀ ਲਗਭਗ ਥੋੜੀ ਬਹੁਤ ਹੀ ਹੋਗੀ ਕੋਈ ਆਈਡੀਆ ਨਹੀਂ ਹੈਗਾ ਮੈਨੂੰ 2-400 ਰੁਪਏ ਦੀ ਹੋਗੀ ਉਸ ਸਮੇਂ ਤੇ ਜਿਹੜਾ ਜਿਹੜੇ ਬੰਦੇ ਨੇ ਬਯੁਰਗ ਦੀ ਮੈਂ ਗੱਲ ਕਰ ਰਿਆ ਮਾਂ ਉਹਨਾਂ ਨੂੰ ਕੈਂਸਰ ਦੀ ਪ੍ਰੋਬਲਮ ਹੁੰਦੀ ਆ ਮੈਂ ਸਾਫ਼ ਜੀ ਸ਼ਬਦਾਂ ਚ ਦੱਸਣ ਲੱਗਿਆ ਵਾਂ ਬੰਦਾ ਜ਼ਮੀਨ ਤਾਂ ਖਰੀਦ ਲੈਂਦਾ ਉਹ 10 ਸਾਲ ਦਾ ਲੋਨ ਵੀ ਹੋ ਜਾਂਦਾ ਵਾ ਪਰ 10 ਸਾਲ ਤੱਕ ਲੋਨ ਭਰਦਾ ਸਰਕਾਰ ਦੀ ਜ਼ਮੀਨ ਨਹੀਂ ਆ ਉਹ ਜਿੰਨਾ ਚਿਰ ਤੁਸੀਂ ਆਪਾ ਲੋਨ ਨਹੀਂ ਭਰਦੇ ਸਨ 71 72 ਦੇ ਵਿੱਚ ਜ਼ਮੀਨ ਲੈਣ ਵਾਲੇ ਬੰਦੇ ਦੀ ਉਹ ਬਯੁਰਗ ਦੀ ਕੈਂਸਰ ਦੇ ਨਾਲ بڑے ਮਾੜੇ ਹਾਲਾਤਾਂ ਦੇ ਵਿੱਚ ਮੌਤ ਹੋ ਜਾਂਦੀ ਆ ਜਦੋਂ ਡੈਥ ਹੋਈ ਆ ਉਦੋਂ ਸਨ 72 ਦੀ ਲੜਾਈ ਲੱਗੀ ਹੋਈ ਸੀਗੀ ਉਹਦਾ ਵੱਡਾ ਬੇਟਾ ਆਰਮੀ ਦੇ ਵਿੱਚ ਸੀਗਾ ਜੋ ਆਪਦੇ ਫਾਦਰ ਦਾ ਪ੍ਰੋਪਰ ਲਾਜ ਨਹੀਂ ਕਰਵਾ ਸਕੇ ਲਾਜ ਕਰਨ ਦੀ ਖਾਤਰ ਉਹ ਲੜਾਈ ਦਾ ਮਾਹੌਲ ਸੀਗਾ ਲੜਾਈ ਦੇ ਵਿੱਚ ਬੰਦਾ ਕੇਅਰ ਕਿੰਨੀ ਕਰ ਲੂਗਾ ਹਨਾ ਆਰਮੀ ਹਸਪੀਟਲ ਮੁੰਬਈ ਉਹਨਾਂ ਨੂੰ ਸ਼ਿਫਟ ਕਰ ਦਿੱਤਾ ਜਾਂਦਾ ਵਾ ਲੜਾਈ ਲੜਾਈ ਦੇ ਵਿੱਚ ਹੀ ਉਹਨਾਂ ਦਾ ਸ਼ੰਸਕਾਰ ਜਿਹੜਾ ਅੰਤਿਮ ਸੰਸਕਾਰ ਮਹਾਰਾਸ਼ਟਰ ਦੇ ਵਿੱਚ ਮੁੰਬਈ ਕੀਤਾ ਜਾਂਦਾ ਵਾ ਕਿਉਂਕਿ ਲੜਾਈ ਚੱਲ ਰਹੀ ਸੀ ਡੈੱਡ ਬੋਡੀ ਉੱਥੇ ਲੈ ਕੇ ਆਉਣੀ ਉਦੋਂ ਫੋਨ ਤਾਂ ਹੁੰਦੇ ਨਹੀਂ ਸੀਗੇ ਕਾਲ ਤਾਂ ਹੁੰਦੀ ਨਹੀਂ ਸੀਗੀ ਪਤਾ ਨਹੀਂ ਕਿਸ ਹਿਸਾਬ ਨਾਲ ਉਹਨਾਂ ਤੱਕ ਮੈਸੇਜ ਪਹੁੰਚਿਆ ਹੋਊਗਾ ਉਹਦਾ ਬੇਟਾ ਸੀਗਾ ਵੱਡਾ ਬੇਟਾ ਉਹਨਾਂ ਨੂੰ ਪਤਾ ਲੱਗਦਾ ਹੋਊਗਾ ਤੁਹਾਡੀ ਡੈਡੀ ਦੀ ਫਾਦਰ ਦੀ ਡੈਥ ਹੋ ਗਈ ਦੱਸ ਦਿਆਂ ਇੱਥੇ ਵੱਡੇ ਬੇਟੇ ਦੀ ਜਿਹੜੀ ਉਮਰ ਸੀਗੀ 22 ਸਾਲ ਦੀ ਸੀਗੀ 22 ਸਾਲ ਦੀ ਉਮਰ ਦੇ ਵਿੱਚ ਆਪਾਂ ਜੇ ਅੱਜ ਆਪਾਂ ਆਪਦੇ ਤੇ ਤੁਲਨਾ ਕਰਕੇ ਦੇਖੀਏ 22 ਸਾਲ ਦੀ ਉਮਰ ਦੇ ਵਿੱਚ ਬੱਚੇ ਨੂੰ ਕਿੰਨੀ ਕੁ ਸੋਝੀ ਹੁੰਦੀ ਆ ਕਿੰਨਾ ਕੁ ਉਹਨੂੰ ਐਕਸਪੀਰੀਅੰਸ ਹੁੰਦਾ ਵਾ ਕਿੰਨੀ ਕੁ ਨੋਲੇਜ ਹੁੰਦੀ ਆ ਆਪਾਂ ਆਪਣੇ ਦੇ ਢਾਲ ਕੇ ਦੇਖ ਸਕਦੇ ਆ ਪਰ ਚਲੋ ਕੁਦਰਤ ਨੇ ਉਹਨਾਂ ਦੇ ਇੱਕ ਇਹ ਮਾੜੀ ਘੜੀ ਲੈ ਆਂਦੀ 22 ਸਾਲ ਦੀ ਉਮਰ ਦੇ ਵਿੱਚ ਸਿਰ ਤੋਂ ਪਿਓ ਦਾ ਛਾਇਆ ਉੱਠ ਗਿਆ ਚਲੇ ਗਿਆ ਜਦੋਂ ਇਹ ਗੱਲ ਹੋ ਗਈ ਪਿੱਛੇ ਜਿਹੜੀਆਂ ਉਹਨਾਂ ਨੇ ਕਿਸ਼ਤਾਂ ਭਰੀਆਂ ਮੇਸੀ ਜ਼ਮੀਨ ਦੀਆਂ ਚਾਰ ਕਿਸ਼ਤਾਂ ਵਿਚ ਚਾਰ ਪੰਜ ਕਿਸ਼ਤਾਂ ਭਰੀਆਂ ਹੋਈਆਂ ਸੀ ਮਗਲੀਆਂ ਨਾਲੇ 8 ਸਾਲ ਦੀਆਂ ਪਈਆਂ ਸੀ 8-9 ਸਾਲ ਦੀਆਂ ਸਾਰੀ ਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਉਹਨਾਂ ਦੋਨਾਂ ਭਰਾਵਾਂ ਤੇ ਆ ਗਈ ਵੱਡਾ ਭਰਾ ਫੌਜੀ ਕਹਿੰਦਾ ਚਲੋ ਠੀਕ ਹੈ ਜੀ ਮੈਂ ਕਮਾਈ ਜੌਬ ਕਰਦਾ ਵਾਂ ਮੈਂ ਜ਼ਮੀਨੀਆਂ ਕਿਸ਼ਤਾਂ ਭਰੂੰਗਾ ਤੁਸੀਂ ਜੋ ਕਰਦੇ ਰਹੇ ਕਿ ਜਦੋਂ ਛੋਟੇ ਭਰਾ ਨੇ ਨੌਵੀਂ ਚ ਪੜ੍ਹਦੇ ਵੱਢਦੇ ਨੇ ਆਪਦੀ ਪੜ੍ਹਾਈ ਛੱਡਤੀ ਖੇਤ ਜਾ ਕੇ ਹਲ ਬੋਣ ਲੱਗ ਗਿਆ ਖੇਤੀ ਕਰਨ ਲੱਗ ਗਿਆ ਛੋਟੇ ਭਰਾ ਨੇ ਬੜੀ ਮਿਹਨਤ ਕੀਤੀ ਉਹਨੇ ਵੀ ਘਰ ਦਾ ਗੁਜ਼ਾਰਾ ਕੀਤਾ ਚਲਾਇਆ ਉਹਨੇ ਵੱਡੇ ਭਰਾ ਨੇ ਆਪਦੀ ਜੋਬ ਤੋਂ ਸੈਲਰੀ ਵੱਜਮੀ ਆਉਂਦੀ ਸੀਗੀ ਜਮੀਨ ਦੀ ਕਿਸ਼ਤਾ ਮੋੜੀਆਂ ਤੇ ਇੱਥੇ ਜਿਹੜੀ ਮੈਂ ਗੱਲ ਮੇਨ ਵਿਸ਼ਾ ਲੈ ਕੇ ਆਉਣ ਲੱਗਿਆ ਮਾ ਉਹਨਾਂ ਨੇ ਭੈਣਾਂ ਨੇ ਆਪਦੇ ਭਰਾਵਾਂ ਤੋਂ ਜ਼ਮੀਨ ਲੈ ਲਈ ਇਸ ਚੀਜ਼ ਨੂੰ ਮੈਂ ਐਕਸਪਲੇਨ ਕਰਨ ਲੱਗਿਆ ਮਾ ਬੜੇ ਲੋਕ ਦਾਅਵੇ ਨਾ ਕਹਿ ਦਿੰਦੇ ਆ ਯਾਰ ਸਾਡੇ ਪਿਓ ਦੀ ਕਮਾਈ ਸੀਗੀ ਸਾਡੇ ਪਿਓ ਨੇ ਆਹ ਕੀਤਾ ਸਾਡੇ ਪਿਓ ਨੇ ਜੋ ਕੀਤਾ ਸਾਡੇ ਪਿਓ ਦੀ ਬਣਾਈ ਹੋਈ ਸੀ ਅਸੀਂ ਕਿਉਂ ਨਾ ਹਿੱਸਾ ਲੈਂਦੇ ਕਿਉਂ ਨਾ ਅਸੀਂ ਹਿੱਸਾ ਲੈਂਦੀਆਂ ਇਗਲ ਹੋ ਜਾਂਦੀ ਆ ਪਰ ਮੈਂ ਇੱਥੇ ਥੋੜਾ ਜਿਹਾ ਕਲੀਅਰ ਕਰ ਦੇਣਾ ਚਲੋ ਆਪਣੀ ਗਵਰਨਮੈਂਟ ਦਾ ਕਾਨੂੰਨ ਆ ਪਿਓ ਦੀ ਜਾਇਦਾਦ ਦੇ ਵਿੱਚੋਂ ਧੀਾਂ ਦਾ ਹੱਕ ਹੁੰਦਾ ਵਾ ਮੈਂ ਇਸ ਚੀਜ਼ ਦੀ ਰਿਸਪੈਕਟ ਕਰਦਾ ਇਸ ਕਾਨੂੰਨ ਦੀ ਕਦਰ ਕਰਦਾ ਮੈਂ ਚਲੋ ਜੋ ਬਣਿਆ ਵਧੀਆ ਬਣਿਆ ਵਿਆ ਪਰ ਜਿਹੜੇ ਪਿੱਛੇ ਆਪਾਂ ਨੂੰ ਹਾਲਾਤ ਹੁੰਦੇ ਨੇ ਕਿਹੜੇ ਹਾਲਾਤਾਂ ਦੇ ਵਿੱਚੋਂ ਬੰਦਾ ਨਿੰਘਿਆ ਵੇ ਕਿਹੜੇ ਹਾਲਾਤਾਂ ਦੇ ਵਿੱਚੋਂ ਜ਼ਮੀਨ ਪ੍ਰਾਪਰਟੀ ਬਣੀ ਹੋਈ ਆ ਉਹ ਹਾਲਾਤ ਲੋਕਾਂ ਦੇ ਸਾਹਮਣੇ ਨਹੀਂ ਆਉਂਦੇ ਇਸ ਚੀਜ਼ ਨੂੰ ਮੈਂ ਇਸ ਵੀਡੀਓ ਦੇ ਵਿੱਚ ਐਕਸਪਲੇਨ ਕਰਨ ਲੱਗਿਆ ਮੈਂ ਜਦੋਂ ਡੈਥ ਹੋਈ ਉਹਦੀ ਵੱਡੀ ਭੈਣ ਸੀਗੀ ਸਾਰਿਆਂ ਨੂੰ ਉਹਦੀ ਉਮਰ 8 ਸਾਲ ਦੀ ਸੀਗੀ ਉਹ ਤੋਂ ਛੋਟੀ ਦੀ ਉਮਰ 6 ਸਾਲ ਦੀ ਸੀਗੀ ਉਹ ਤੋਂ ਤੀਜੇ ਨੰਬਰ ਤੇ ਜਿਹੜੀ ਸਿਸਟਰ ਸੀਗੀ ਉਹਦੀ ਉਮਰ 4 ਸਾਲ ਦੀ ਸੀਗੀ ਜਿਹੜੀ 4 ਸਾਲ ਵਾਲੀ ਸਿਸਟਰ ਆ ਉਹ ਆਪ ਦੇ ਭਰਾ ਨੂੰ ਕਹਿੰਦੀ ਆ ਕਿ ਅਸੀਂ ਸਾਡੇ ਪਿਓ ਦੀ ਜੀਮੇਨ ਸੀ ਆਹ ਸੀਗਾ ਜੋ ਸੀਗਾ ਮੇਰੇ ਦੇਖਣ ਦੀ ਗੱਲ ਈ ਆ ਉਹਦੇ ਬੱਡੇ ਭਰਾ ਨੇ ਆਪਦੀ ਉਸ 4 ਸਾਲ ਦੀ ਭੈਣ ਸੀਗੀ ਜਿਹੜੀ ਉਸ ਸਮੇਂ ਤੇ ਹੁਣ ਵੱਡੀ ਹੋਈ ਵੀ ਆ ਉਹਨੇ ਸਵਾਲ ਕਰਤਾ ਤੂੰ ਆਪਦਾ ਪਿਓ ਦੇਖਿਆ ਤੈਨੂੰ ਜਿਆਦਾ ਤੇਰਾ ਪਿਓ ਕਹੇ ਜਾਂ ਸੀਗਾ ਉਸ ਲੇਡੀਜ਼ ਨੇ ਇਹ ਆਖਿਆ ਸੀਗਾ ਕਿ ਉਸ ਸਮੇਂ ਤੇ ਸਾਡਾ ਤਾਂ ਇਹੀ ਪਿਓ ਸੀਗਾ ਸਾਨੂੰ ਇਸ ਬੰਦੇ ਨੇ ਹੀ ਪਾਲ ਕੇ ਪੜਾ ਕੇ ਇੱਥੇ ਤੱਕ ਵਿਆਹ ਆ ਸਾਰਾ ਕੁਝ ਕਰਿਆ ਇਹਨਾਂ ਨੇ ਕਰਿਆ ਚਲੋ ਪਹਿਣਾ ਭਰਾਮਾਂ ਦੇ ਵਿੱਚ ਫਰਕ ਪੈ ਗਿਆ ਉਹਨਾਂ ਨੇ ਜ਼ਮੀਨ ਲੈਣ ਦੀ ਜ਼ਮੀਨ ਲੈਣ ਦਾ ਫਰਕ ਕੀ ਪੈਣਾ ਦਿਮਾਗ ਦੇ ਵਿੱਚ ਲਾਲਚ ਵੜਿਆ ਵਿਆ ਤੇ ਜਿਹੜੀ ਉਹਨਾਂ ਦੀ ਪਰਮਿਸ਼ ਹੋਈ ਆ ਮੁੱਢ ਤੋਂ ਲੈ ਕੇ ਐਂਡ ਤੱਕ ਮੈਂ ਜ਼ਮੀਨ ਲੈਣ ਦੀ ਨੌਬਤ ਕਿਵੇਂ ਬਣੀ ਉਹਨਾਂ ਦੀ ਇਸ ਚੀਜ਼ ਨੂੰ ਮੈਂ ਐਕਸਪਲੇਨ ਕਰਦਾ ਵਾਂ ਮੈਂ ਪਹਿਲਾਂ ਵੀ ਦੱਸਿਆ ਬਸ ਜ਼ਮੀਨ ਲੈਣਾ ਨਾ ਲੈਣਾ ਇਹ ਲਈ ਕਿਉਂ ਇਹ ਮੇਰਾ ਕੋਈ ਵਿਸ਼ਾ ਨਹੀਂ ਹੈਗਾ ਸਿਰਫ ਇੱਕ ਲੋਕਾਂ ਨੂੰ ਮੇਰਾ ਇਸ ਵਿਸ਼ਾ ਦੱਸਣਾ ਵਾਂ ਕਿ ਕਿਹਰੇ ਬੱਚੇ ਨੇ ਜਿਨ੍ਹਾਂ ਦੀ ਕਿਸ ਤਰੀਕੇ ਦੇ ਨਾਲ ਪਰਮਿਸ਼ ਹੁੰਦੀ ਆ ਤੇ ਕਿਹੜਾ ਇਹਨਾਂ ਇਹ ਖਿਆਲਤ ਉਹਨਾਂ ਦੇ ਦਿਮਾਗ ਦੇ ਵਿੱਚ ਆਉਂਦੇ ਨੇ ਅਸੀਂ ਇਹ ਕੰਮ ਕਰੀਏ ਇਹ ਸਟਾਰਟਿੰਗ ਤੋਂ ਹੀ ਪਰਵਰਿਸ਼ ਤੋਂ ਹੀ ਸਟਾਰਟ ਹੋ ਜਾਂਦੀ ਹੈ ਗੱਲ ਇਹ ਇਹ ਤਿੰਨਾਂ ਤਿੰਨੇ ਭੈਣਾਂ ਦੀ ਜਿਹੜੀ ਮੈਂ ਗੱਲ ਦੱਸ ਰਿਹਾ ਤੁਹਾਨੂੰ ਜਿਹੜਾ ਉਹਨਾਂ ਦਾ ਵੱਡਾ ਭਰਾ ਸੀਗਾ ਫੌਜੀ ਸੀ ਉਹ ਉਹ ਤੋਂ ਜਿਹੜਾ ਛੋਟਾ ਭਰਾ ਸੀਗਾ ਉਹ ਖੇਤੀ ਕਰਨ ਲੱਗ ਗਿਆ ਸੀਗਾ ਖੇਤੀ ਦੇ ਵਿੱਚ ਇੰਨਾ ਬਹੁਤਾ ਜਿਆਦਾ ਗੁਜ਼ਾਰਾ ਨਹੀਂ ਸੀ ਉਹਨੇ ਏਜੰਟਾਂ ਦੇ ਥਰੂ ਅਬਰੋਡ ਚੱਲ ਗਿਆ ਬਾਹਲੀ ਦੁਬਈ ਜਾਂ ਕਿਸੇ ਵੀ ਅਰਬ ਕੰਟਰੀ ਦੇ ਵਿੱਚ ਸੈੱਟ ਹੋ ਗਿਆ ਉੱਥੇ ਜਾ ਕੇ ਮਿਹਨਤ ਕਰਨ ਲੱਗ ਗਿਆ ਜਿਹੜੀ ਮੇਨ ਇਥੇ ਇਥੋਂ ਇੱਕ ਕਹਾਣੀ ਵੇੜਨੀ ਸ਼ੁਰੂ ਹੁੰਦੀ ਆ ਉਹੋ ਜਿਹੜੀਆਂ ਤਿੰਨੇ ਭੈਣਾਂ ਸੀਗੀਆਂ ਘਰ ਦੀ ਜਿਹੜੀ ਕਮਾਂਡ ਸੀਗੀ ਉਹਨਾਂ ਦੇ ਹੱਥ ਚ ਆ ਜਾਂਦੀ ਆ ਵੱਡਾ ਭਰਾ ਆਰਮੀਜ਼ ਦੇ ਵਿੱਚ ਆ ਛੋਟਾ ਭਰਾ ਬਾਹਰ ਆ ਘਰੇ ਇਕੱਲੀਆਂ ਲੇਡੀਆਂ ਰਹਿ ਗਈਆਂ ਫੇਰ ਉਹਨਾਂ ਦੀ ਹੱਥ ਮੁਖਤਿਆਰੀ ਜਦੋਂ ਆ ਗਈ ਪੈਸਾ ਵੀ ਘਰੇ ਆਉਣਾ ਸੀ ਮਾਂ ਕੋਲੇ ਆਉਣਾ ਸੀ ਆਪਦੀ ਮਰਜ਼ੀ ਦੇ ਨਾਲ ਉਹਨਾਂ ਨੇ ਖਰਚਣਾ ਮਰਜ਼ੀ ਦੇ ਨਾਲ ਕਰਨਾ ਜੋ ਵੀ ਕੁਝ ਕਰਨਾ ਸਾਰਾ ਕੁਝ ਆਪਣੀ ਮਰਜ਼ੀ ਦੇ ਨਾਲ ਕਰਨਾ ਫਿਰ ਜਦੋਂ ਇਹ ਜੀ ਚੀਜ਼ਾਂ ਦੇ ਵਿੱਚ ਆਉਂਦਾ ਕਿਤੇ ਉਹ ਇੱਕ ਇਦਾਂ ਦਾ ਕਲਚਰ ਸੀਗਾ ਜਦੋਂ ਕੁੜੀਆਂ ਕਿਤੇ ਬਾਹਰ ਅੰਦਰ ਜਾਂਦੀਆਂ ਸੀ ਚਾਚੇ ਤਾਇਏ ਘੂਰ ਦਿੰਦੇ ਸੀਗੇ ਕਿ ਭਾਈ ਤੁਸੀਂ ਬਾਹਰ ਅੰਦਰ ਨਹੀਂ ਜਾਣਾ ਤੁਹਾਡੇ ਘਰੇ ਨਾ ਤੁਹਾਡੇ ਭਰਾ ਕਰੇ ਨਾ ਤੁਹਾਡਾ ਪਿਓ ਤੁਹਾਡੇ ਸਿਰ ਤੇ ਆ ਉਹਨੂੰ ਵਰਜਦੇ ਸੀ ਉਹਨਾਂ ਦਾ ਮੂੰਹ ਫਟ ਇਹੋ ਜਿਹਾ ਹੋ ਗਿਆ ਉਹਦੇ ਚਾਚੇ ਤਾਇਿਆਂ ਦੇ ਮੂਹਰੇ ਬੋਲਣ ਲੱਗ ਗੀਆਂ ਉਹਨਾਂ ਨੂੰ ਮੰਦਾ ਚੰਗਾ ਬੋਲਣ ਲੱਗ ਗੀਆਂ ਇਹੋ ਜਿਹੀ ਵੀ ਚਾਚੇ ਮੈਂ ਦੇਖੀ ਨੇ ਉਹਨਾਂ ਦੇ ਕਿ ਸਾਰੀ ਉਮਰ ਉਹਨਾਂ ਨੇ ਉਹਨਾਂ ਲੇਡੀਜ਼ ਤਿੰਨੇ ਭੈਣਾਂ ਦਾ ਕਲਾਮ ਨਹੀਂ ਕਰਿਆ ਉਹਨਾਂ ਨੂੰ ਆਉਦੇ ਮੱਥੇ ਨਹੀਂ ਲਾਇਆ بگੜੀ ਹੀ ਨਹੀਂ ਕਿਉਂਕਿ ਉਹਨਾਂ ਤਿੰਨੇ ਭੈਣਾਂ ਦਾ ਹੀ ਪੂਰੀ ਘਰ ਦੀ ਮਖਤਿਆਰੀ ਸੀ ਮੂੰਹ ਫਟ ਜੇ ਕੋਈ ਉਹਨਾਂ ਨੂੰ ਸਹੀ ਰਾਏ ਦਿੰਦਾ ਸੀਗਾ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀਗਾ ਉਹ ਮੂੰਹ ਫਟ ਕਿਸੇ ਦੇ ਮੂਹਰੇ ਗੱਲ ਪੈ ਜਾਂਦੀਆਂ ਸੀਗੀਆਂ ਕਿਸੇ ਨੂੰ ਐ ਕਹਿ ਦਿੰਦੀ ਸੀ ਤੁਸੀਂ ਖੁੰਨੇ ਕੌਣ ਆ ਸਾਨੂੰ ਕਹਿਣ ਆਲੇ ਉਹਨਾਂ ਦੀ ਮਾਤਾ ਬਜ਼ੁਰਗ ਜਿਹੜੀ ਘਰੇ ਹੁੰਦੀ ਸੀਗੀ ਜੇ ਉਹਨੂੰ ਕੋਈ ਲੰਮਾ ਵੀ ਦਿੰਦਾ ਸੀ ਮਾਰਾ ਜੰਗਾ ਕਹਿ ਵੀ ਦਿੰਦਾ ਸੀ ਕਿ ਭਾਈ ਤੁਹਾਡੀਆਂ ਕੁੜੀਆਂ ਨੂੰ ਰੋਕਣਾ ਚਾਹੀਦਾ ਇੱਥੋਂ ਆ ਕੰਮ ਇਦਾਂ ਹੋ ਰਿਹਾ ਵਾ ਉਹੋ ਮਾਤਾ ਕਹਿੰਦੀ ਸੀ ਹਾਂ ਹਾਂ ਮੇਰੀਆਂ ਕੁੜੀਆਂ ਨੂੰ ਤੁਸੀਂ ਜਰਦੇ ਨਹੀਂ ਚਲੋ ਦੋਨੇ ਭਰਾ ਮਾਤਾ ਕੀ ਵੀ ਗੱਲਾਂ ਵੱਤਾਂ ਪਹੁੰਚਦੀਆਂ ਸੀ ਸਾਰਾ ਕੁਝ ਹੁੰਦਾ ਸੀ ਪਤਾ ਲੱਗ ਗਿਆ ਸੀ ਸਾਰੇ ਸਮਾਜ ਨੂੰ ਕਿ ਇਹਨਾਂ ਦਾ ਜਿਹੜੀ ਜਵਾਨ ਲੱਗੀ ਹੋਈ ਆ ਬਹੁਤ ਲੰਮੀ ਲੱਗੀ ਹੋਈ ਆ ਮੂੰਹ ਫੱਟ ਜਵਾਨ ਆ ਇਹਨਾਂ ਦੀ ਇਹਨਾਂ ਨੂੰ ਕਿਸੇ ਨਾਲ ਵਰਤਣਾ ਨਹੀਂ ਆਉਂਦਾ ਕਿਸੇ ਨਾਲ ਕੁਝ ਨਹੀਂ ਕਰਨਾ ਆਉਂਦਾ ਇਹੋ ਜਿਹਾ ਹੀ ਇਹਨਾਂ ਦਾ ਮਾਹੌਲ ਆ ਇਹ ਜਿਹੜੀ ਉਹਨਾਂ ਦੀ ਆਤ ਤੁਰੀ ਆਉਂਦੀ ਸੀਗੀ ਆਦਤ ਬਣ ਗਈ ਇਹ ਵਿਆਹ ਤੋਂ ਬਾਅਦ ਵੀ ਉਹਨਾਂ ਦੀ ਕੰਟੀਨਿਊ ਹੀ ਰਹੀ ਆ ਹੌਣ ਵੀ ਕਿਸੇ ਦੇ ਉਹ ਪ੍ਰੋਗਰਾਮ ਤੇ ਜਿਹਦੇ ਜਾਂਦੀਆਂ ਨੇ ਜਾਂ ਕਿਸੇ ਦੇ ਗਮੀ ਖੁਸ਼ੀ ਜਾਂਦੀਆਂ ਨੇ ਉਹਨਾਂ ਦਾ ਇਹੀ ਹੱਥ ਇਹੀ ਹੱਤ ਬਣੀ ਹੋਈ ਆ ਕਿਸੇ ਨੂੰ ਗਾਣਾ ਕੱਢਣੀਆਂ ਕਿਸੇ ਨੂੰ ਫਲਾਣਾ ਕਰਨਾ ਗੇਨ ਉੱਪਰ ਉੱਚੀ ਉੱਚੀ ਚੀਕਾਂ ਮਾਰਨੀਆਂ ਇਹੀ ਮੂੰਹ ਫਟ ਬਣਿਆ ਹੋਇਆ ਕਿਉਂਕਿ ਇਹ ਚੀਜ਼ ਉਹਨਾਂ ਦੀ ਇੱਕ ਲੇਡੀਜ਼ ਨੇ ਇਹਨਾਂ ਦੇ ਬੇਟੇ ਨੇ ਹੀ ਮੈਨੂੰ ਇੱਕ ਫੋਨ ਕਰਕੇ ਦੱਸਿਆ ਸੀਗਾ ਕਿ ਜਿਹੜੀ ਇਹਨਾਂ ਦੀ ਪਰਮਿਸ਼ਨ ਹੋਈ ਵੀ ਆ ਇੱਕ ਪਰਮਿਸ਼ਨ ਇੱਕ ਲੇਡੀਜ਼ ਨੇ ਕੀਤੀ ਹੋਈ ਆ ਇਹਨਾਂ ਤੇ ਅ ਬੰਦੇ ਨੇ ਪਰਮਿਸ਼ਨ ਨਹੀਂ ਕੀਤੀ ਜੇ ਬੰਦੇ ਦੀ ਪਰਮਿਸ਼ਾ ਮੀਨਿੰਗ ਇਹ ਹੈ ਜੀਗਾ ਕਿ ਇਹਨਾਂ ਤੇ ਉਸ ਸਮੇਂ ਦੇ ਵਿੱਚ ਜਦ ਸਮੇਟੀ ਇਹਨਾਂ ਨੂੰ ਸੁਧਾਰਨਾ ਸੀ ਉਸ ਸਮੇਂ ਤੇ ਇਹਨਾਂ ਦੇ ਵਿਚਾਰਿਆਂ ਦੇ ਛੇਤਰ ਬਰੇਡ ਨਹੀਂ ਹੋਇਆ ਦੇਸੀ ਭਾਸ਼ਾ ਜੇ ਮੈਂ ਗੱਲ ਕਰਾਂ ਚਲੋ ਆਪਾਂ ਫੇਰ ਵੀ ਕਿਸ ਦੀ ਸ਼ਾਮ ਦੇ ਖਿਲਾਫ ਨਹੀਂ ਬੋਲਦੇ ਇੱਕ ਮੈਂ ਇੱਕ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਦੱਸਣ ਦੀ ਕੋਸ਼ਿਸ਼ ਕਰ ਰਿਹਾ ਮੈਂ ਇਦਾਂ ਦਾ ਮਾਹੌਲ ਬਣਿਆ ਵਾ ਕਿਉਂਕਿ ਸਾਡੇ ਬੱਚੇ ਮੇਰੀ ਵੀ ਬੇਟੀਆਂ ਨੇ ਮੇਰੇ ਵੀ ਬੱਚਾ ਹੈਗਾ ਵਾ ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦਾ ਫੇਰ ਦੱਸਦੇ ਆ ਪਰ ਉਸ ਸਮੇਂ ਤੇ ਬੱਚੇ ਨੂੰ ਸਮਝਾਉਣਾ ਉਸ ਘੂਰ ਨਾਲ ਗੱਪੜਨਾ ਉਹ ਜ਼ਰੂਰੀ ਸੀ ਹੁਣ ਵੀ ਜੇ ਮੇਰੀ ਬੇਟੀ ਮੇਰੀ 8-9 ਸਾਲ ਦੀ ਹੈ ਜੇ ਉਹਨੂੰ ਮੈਂ ਨਾ ਸਮਝਾਵਾਂ ਨਾ ਕੁਰਾ ਉਹਨਾਂ ਦਾ ਵੀ ਜਵਾਨ ਮੂੰਹ ਫਟ ਹੋ ਜਾਣੀਆਂ ਵੱਧ ਬੋਲਣ ਲੱਗ ਜਾਂਣਾ ਉਹਨਾਂ ਨੇ ਵਿਗੜ ਜਾਣਾ ਮੈਂ ਆਪਾਂ ਨੂੰ ਪਤਾ ਹਰ ਇੱਕ ਚੀਜ਼ ਨੂੰ ਚਲੋ ਉਹ ਸਮਾਂ ਨਿਕਲ ਗਿਆ ਉਹਨਾਂ ਦਾ ਪਰ ਇਸ ਚੀਜ਼ ਦਾ ਜਿਹੜਾ ਰਿਜ਼ਲਟ ਆ ਉਹਨਾਂ ਦੀ ਉਮਰ ਚਾਹੀਏ 50 ਸਾਲ ਦੀ ਹੋ ਜੇ ਚਾਹੀਏ 55 ਸਾਲ ਦੀ ਹੋ ਜੇ ਚਾਹੀਏ 45 ਸਾਲ ਦੀ ਹੋ ਜੇ ਉਹ ਇੱਕ ਕੰਟੀਨਿਊ ਆਤ ਉਹਨਾਂ ਦੇ ਦਿਮਾਗ ਦੇ ਵਿੱਚ ਬਣੀ ਰਹਿਣੀ ਆ ਇਹ ਇਹ ਕਿਤੇ ਨਹੀਂ ਖਤਮ ਹੋ ਸਕਦੀ ਹੁਣ ਵੀ ਕਿਤੇ ਉਹ ਕਿਤੇ ਮੈਂ ਦੇਖਿਆ ਵਾ ਆਮ ਮਾਹੌਲ ਦੇ ਵਿੱਚ ਕਿਸੇ ਦੇ ਪਰਿਵਾਰ ਦੇ ਵਿੱਚ ਕਿਤੇ ਦੋ ਗਮੀ ਸ਼ਮੀ ਤੇ ਵਿੱਚ ਜਾਣਾ ਆਉਣਾ ਮੈਂ ਸਵਾਰੀ ਦੁਵਾਰੀ ਦੱਸਣ ਲੱਗਿਆ ਇੱਕ ਮੂੰਹ ਫਟ ਫਿਰ ਲੋਕ ਉਹਨਾਂ ਦੇ ਪਿੱਠ ਪਿੱਛੇ ਗੱਲਾਂ ਕਰਦੇ ਆ ਯਾਰ ਇਹ ਜਿੱਥੇ ਤਿੰਨੇ ਭੈਣਾਂ ਜਾਂਦੀਆਂ ਨੇ ਇਹਨਾਂ ਦਾ ਤਾਂ ਕੰਮ ਹੀ ਇਹ ਹੈ ਇਹਨਾਂ ਨੇ ਕੰਮ ਹੀ ਇਹ ਹੈ ਜਾਂ ਕੁਝ ਕਰਨਾ ਵਾ ਇਹ ਤੋਂ ਬਿਤਰ ਤਾਂ ਇਹ ਨਾ ਹੀ ਕਿਸੇ ਦੇ ਆਉਣਾ ਇਹਨਾਂ ਦਾ ਇਹਨਾਂ ਨੂੰ ਸਾਰੀ ਉਮਰ ਅਕਲ ਨਹੀਂ ਆਉਣੀ ਹੁਣ ਉਹਨਾਂ ਨੇ ਆਪਦਾ ਦੋਨੇ ਭਰਾਵਾਂ ਨੂੰ ਪਾੜਤਾ ਖਰਾਬ ਕਰਤਾ ਚਲੋ ਕਰਤਾ ਹੋਊਗਾ ਭਰਾ ਦੀ ਮੈਂ ਦੱਸਿਆ ਦੂਜੀ ਵੀਡੀਓ ਦੇ ਵਿੱਚ ਡੈਥ ਹੋਈ ਆ ਚਲੋ ਉਹਨਾਂ ਦੀ ਘਰ ਦਾ ਮਸਲਾ ਉਹ ਮੈਂ ਸਾਰਾ ਕੁਝ ਐਕਸਪਲੇਨ ਕੀਤਾ ਹੋਇਆ ਉਹਦੇ ਵਿੱਚ ਵੀਡੀਓ ਦੇ ਵਿੱਚ ਮੈਨੂੰ ਰਿਪੀਟ ਕਰਨ ਦੀ ਜਰੂਰਤ ਨਹੀਂ ਹੈਗੀ ਨੂੰ ਸਿਰਫ ਇਹ ਕਈਆਂ ਦੋਸਤਾਂ ਨੇ ਮੇਰੇਆਂ ਨੇ ਸਵਾਲ ਕੀਤਾ ਸੀ ਯਾਰ ਇਸ ਚੀਜ਼ ਦਾ ਪਿਛੇ ਪਿਛਲੇ ਕਾਰਨ ਕੀ ਨੇ ਕਈ ਕਾਰਨ ਜਿਹੜੇ ਹੈਗੇ ਉਹਨਾਂ ਨੂੰ ਐਕਸਪਲੇਨ ਕਰੋ ਉਹਨਾਂ ਬਾਰੇ ਵੀ ਦੱਸੋ ਸਾਨੂੰ ਉਹਨਾਂ ਬਾਰੇ ਵੀ ਪਤਾ ਲੱਗਣਾ ਚਾਹੀਦਾ ਵਾ ਜੇ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਮੇਰੀ ਇਹ ਵੀਡੀਓ ਕਿਸੇ ਨਾਲ ਵੀ ਮੈਚ ਕਰਦੀ ਆ ਤਾਂ ਮੈਂ ਇੱਕ ਇਤਫਾਕ ਹੀ ਕਹੂੰਗਾ ਮ ਇਹ ਮੈਂ ਵੀਡੀਓ ਜਿਹੜੀ ਹੈਗੀ ਇੱਕ ਬਠਿੰਡੇ ਏਰੀਆ ਦੀ ਆ ਮੈਂ ਕਲੀਅਰ ਕਰਕੇ ਦੱਸ ਦਿੰਨਾ ਮੇਂੜ ਤੇੜ ਦੀ ਮੈਂ ਚ ਵੀਡੀਓ ਦੇ ਵਿੱਚ ਉਹਨਾਂ ਦੀ ਪ੍ਰਾਈਵੇਸੀ ਬਰਕਰਾਰ ਰੱਖੀ ਆ ਕਿਸੇ ਦੀ ਪ੍ਰਾਈਵੇਸੀ ਨੂੰ ਮੈਂ ਲੀਕ ਨਹੀਂ ਕੀਤਾ ਤੇ ਕਿਸੇ ਲਈ ਇਹ ਨਾ ਸਮਝੋ ਕਿ ਮੈਂ ਸਪੈਸ਼ਲ ਕਿਸੇ ਨੂੰ ਇਹ ਵੀਡੀਓ ਟਾਰਗੇਟ ਕਰਕੇ ਬਣਾ ਰਿਹਾ ਮਾ ਸਿਰਫ ਇੱਕ ਲੋਕਾਂ ਦਾ ਜਿਹੜਾ ਸਮਾਜਿਕ ਲੈਵਲ ਆ ਲੋਕਾਂ ਨੇ ਕਿਵੇਂ ਵਿਚਾਰਨਾ ਦੇ ਕਿਵੇਂ ਉਹਨਾਂ ਦੇ ਦਿਮਾਗ ਦੇ ਵਿੱਚ ਮਾਰੇ ਖਿਆਲ ਆ ਚੱਲਦੇ ਨੇ ਉਦੇ ਬਾਰੇ ਦੱਸਣ ਦੀ ਕੋਸ਼ਿਸ਼ ਕੀਤੀ ਆ ਹਾਂ ਇੱਕ ਚੀਜ਼ ਮੈਂ ਹੋਰ ਦੇ ਇਥੇ ਥੋੜੀ ਦੱਸਣ ਦੀ ਕੋਸ਼ਿਸ਼ ਕਰਦਾ ਮਾਂ ਉਹਦੇ ਵਿੱਚ ਮੈਂ ਜ਼ਿਕਰ ਕੀਤਾ ਸੀਗਾ ਉਹਨਾਂ ਦੀ ਮਾਤਾ ਦੀ ਡੈਥ ਹੋਣ ਦੀ ਜਦੋਂ ਉਹਨਾਂ ਦੀ ਮਾਤਾ ਦੀ ਡੈਥ ਹੁੰਦੀ ਆ ਡੈਥ ਹੋਣ ਤੋਂ ਲਗਭਗ 1 ਮਹੀਨਾ ਪਹਿਲਾਂ ਉਹਨਾਂ ਨੂੰ ਪਤਾ ਸੀਗਾ ਜਿਹੜੀ ਸਾਡੀ ਇਹ ਪ੍ਰਾਪਰਟੀ ਆ ਇਹਦੇ ਚੋਂ ਤੀਜਾ ਹਿੱਸਾ ਵਾ ਸਾਡੀ ਮਾਤਾ ਦੇ ਨਾਂ ਤੇ ਆ ਉਹ ਤਿੰਨੇ ਭੈਣਾਂ ਨੇ ਰਲ ਕੇ ਆਪਦੀ ਮਾਤਾ ਦਾ ਸਨਾਨ ਲੱਭ ਲਿਆ ਲੋਕਾਂ ਨੂੰ ਇਹ ਫਿਕਰ ਹੁੰਦਾ ਸੀ ਕਿ ਸਾਡੀ ਮਾਤਾ ਨੂੰ ਕੁਛ ਨਾ ਹੋ ਜਵੇ ਜਾਂ ਕੁਝ ਇਦਾਂ ਨਾ ਹੋ ਜਵੇ ਪਰ ਇਹਨਾਂ ਨੂੰ ਇਹ ਫਿਕਰ ਸੀ ਕਿ ਤਿੰਨਾਂ ਭੈਣਾਂ ਨੂੰ ਇਹ ਮਾਤਾ ਹੁਣ ਜਾਣਾ ਤਾਂ ਚਲੋ ਹੈਗਾ ਹੀ ਆ ਨੇ ਸੰਸਾਰ ਤੋਂ ਕਿ ਇਹ ਜਿਹੜੀ ਪ੍ਰਾਪਰਟੀ ਇਹਨਾਂ ਦੇ ਦੋ ਕਿਲੇ ਦੇ ਨਾਂ ਤੇ ਹੈ ਕੋਈ ਵਸੀਅਤ ਨਾ ਕਰਾ ਜਵੇ ਆਪਦੇ ਪੁੱਤਾਂ ਦੇ ਨਾਂ ਤੇ ਇਹਨਾਂ ਨੇ ਤਿੰਨਾਂ ਭੈਣਾਂ ਨੇ ਆਪਦੀ ਮਾਂ ਦਾ ਪਾਵਾ ਦੱਬੀ ਰੱਖਿਆ ਮਾਤਾ ਨੂੰ ਉੱਠਣ ਨਹੀਂ ਦਿੱਤਾ ਜਦੋਂ ਕੋਈ ਬਿਅਰ ਕੋ ਬਾਹਰੋਂ ਆ ਕੇ ਕਹਿੰਦਾ ਸੀ ਕਿ ਉਹ ਮਾਤਾ ਦਾ ਨਾਲੇਕੀ ਤੁਸੀਂ ਨਾ ਇਹ ਜਿਹੜੀ ਤੁਹਾਡਾ ਘਰ ਦੇ ਵਿੱਚ ਜ਼ਮੀਨ ਦਾ ਹਿੱਸਾ ਹੈਗਾ ਵਾ ਤੂੰ ਹੁਣ ਤੁਹਾਡੇ ਕੋਲੇ ਸਮਾਂ ਬੜਾ ਥੋੜਾ ਵਾ ਤੁਸੀਂ ਕੋਸ਼ਿਸ਼ ਕਰੋ ਇਹ ਸਮਝੋ ਸਮੇਂ ਨੂੰ ਤੁਸੀਂ ਆਪਦੇ ਜੇ ਪੁੱਤਾਂ ਨੂੰ ਜੱਤੀਆਂ ਨੂੰ ਜਿਵੇਂ ਵੀ ਤੁਹਾਡੇ ਦਿਮਾਗ ਦੇ ਵਿੱਚ ਆ ਉਸ ਤਰੀਕੇ ਦੇ ਨਾਲ ਮਤ ਇਹ ਪ੍ਰਾਪਰਟੀ ਜਿਹੜੀ ਤੁਹਾਡੇ ਨਾਂ ਤੇ ਦੋ ਕਿੱਲੇ ਹੈਗੇ ਆ ਇਹਨੂੰ ਡਿਵਾਈਡ ਕਰ ਦਿਓ ਇਹਨੂੰ ਦੇ ਦਿਓ ਵਸੀਦ ਕਰਾ ਦਿਓ ਜਦੋਂ ਇਹ ਕੋਈ ਬਾਹਰਲਾ ਬੰਦਾ ਜਾਂ ਚਾਚਾ ਤਾਇਆ ਆ ਕੇ ਉਹਨਾਂ ਦਾ ਰਹਿ ਦਿੰਦਾ ਸੀਗਾ ਉਦੋਂ ਉਹ ਤਿੰਨੇ ਬਣਾ ਅਲੀ ਅਲੀ ਕਰਕੇ ਇੱਕ ਬੰਦੇ ਦੇ ਪਿੱਛੇ ਪੈ ਜਾਂਦੇ ਸੀ ਉਹ ਇਹ ਕੱਲ ਕਹਿ ਦਿੰਦੀ ਸੀ ਹਾਂ ਤੁਸੀਂ ਕੌਣ ਹੋ ਨਨੇਓ ਸਾਡੇ ਘਰ ਦੇ ਵਿੱਚ ਇਹ ਦਖਲ ਅੰਦਾਜ਼ੀ ਕਰਨ ਦੇ ਉਸ ਸਮੇਂ ਤੋਂ ਹੀ ਉਹਨਾਂ ਤਿੰਨਾਂ ਭੈਣਾਂ ਦੇ ਦਿਮਾਗ ਦੇ ਵਿੱਚ ਇਹ ਚੀਜ਼ ਚੱਲ ਰਹੀ ਹੁੰਦੀ ਸੀ ਕੰਟੀਨਿਊ ਆਉਣ ਵਾਲੇ ਸਮੇਂ ਦੇ ਵਿੱਚ ਜਾ ਕੇ ਜ਼ਮੀਨ ਦੇ ਨਾਂ ਦੇ ਅਸੀਂ ਆਪਦੇ ਭਰਾਵਾਂ ਨੂੰ ਬਲੈਕਮੇਲ ਕਰਾਂਗੇ ਆਪਦੇ ਭਰਾਵਾਂ ਨੂੰ ਧੌਂਸ ਦੇਵਾਂਗੇ ਇਤੇ ਮੈਂ ਇੱਕ ਗੱਲ ਦੱਸਣੀ ਚਾਹੂੰਗਾ ਜਿਹੜੀ ਧੌਂਸ ਹੁੰਦੀ ਆ ਭਰਾਵਾਂ ਤੇ ਭੈਣਾਂ ਦੀ ਇੱਕ ਹੱਕ ਦੀ ਹੁੰਦੀ ਆ ਆ ਭਰਾ ਦੇ ਉੱਤੇ ਹੱਕ ਦੀ ਹੁੰਦੀ ਆ ਇਹ ਨਹੀਂ ਧੌਸ ਹੁੰਦੀ ਕਿ ਉਹਦੇ ਪ੍ਰਾਪਰਟੀ ਦੇ ਵਿੱਚੋਂ ਮੈਂ ਹਿੱਸਾ ਲਵਾਂਗੀ ਇਸ ਚੀਜ਼ ਦੀ ਧੌਸ ਹੁੰਦੀ ਆ ਇਹ ਚੀਜ਼ ਦੇ ਨਾਲ ਬਣਦਾ ਹੁੰਦਾ ਸ਼ਰੀਕ ਮੇਰੀ ਭੈਣ ਆ ਜਾਂ ਮੇਰਾ ਭਰਾ ਵਾ ਮੇਰਾ ਮੇਰਾ ਭਰਾ ਹੋਣ ਦਾ ਨਾਤਾ ਉਹਦੇ ਨਾਲ ਇੰਨਾ ਵਧੀਆ ਵਾ ਕਿ ਮੈਂ ਉਹਤੇ ਉਹਨੂੰ ਦਾ ਪਾ ਕੇ ਜੋ ਮਰਜ਼ੀ ਕਹਿਦਾ ਫਿਰ ਇਹ ਉਹਦੇ ਦੋਨੇ ਭਰਾ ਉਹਦੇ ਇੰਨੇ ਕਬੀਲਦਾਰ ਸੀਗੇ ਇੰਨੇ ਵਧੀਆ ਸੀਗੇ ਉਹਨਾਂ ਨੇ ਉਹਦੇ ਤਿੰਨੇ ਭੈਣਾਂ ਦੇ ਦੋ ਦੋ ਵਿਆਹਾਂ ਤੇ ਟਣੀਆਂ ਬਣੀਆਂ ਮਰਨੇ ਜਮਨੇ ਸਾਰੇ ਕੀਤੇ ਲਗਭਗ ਇੱਕ ਇੱਕ ਭੈਣ ਤੇ ਉਹਨਾਂ ਨੇ 5-5 ਲੱਖ ਰੁਪਇਆ ਖਰਚਿਆ ਤਿੰਨੇ ਭੈਣਾਂ ਤੇ ਕਿਉਂਕਿ ਉਹਨਾਂ ਨੇ ਮਰਨੇ ਜਮਨੇ ਵੀ ਕੀਤੇ ਦੋ ਦੋ ਨਾਨਕ ਸ਼ੱਕਾ ਵੀ ਬਣੀਆਂ ਲਗਭਗ 1.5 ਲੱਖ ਰੁਪਇਆ ਉਹਨਾਂ ਨੇ ਇੱਕ ਨਾਨਕ ਸ਼ੱਕ ਤੇ ਲਾਇਆ ਉਹਨਾਂ ਨੇ ਦੋ ਦੋ ਨਾਨਕ ਸ਼ੱਕਾ ਬਣਾਈਆਂ 10-10 ਲੱਖ ਰੁਪਏ ਲਗਭਗ ਲਵਾਤਾ ਇਹ ਜਿਹੜੀ ਮੈਂ 3 ਲੱਖ ਦੀ ਗੱਲ ਕਰ ਰਿਹਾ ਇਹ ਤੋਂ 15 ਸਾਲ ਪੁਰਾਣੀ ਗੱਲ ਕਰ ਰਿਹਾ ਮੈਂ ਅੱਜ ਦੇ 3 ਲੱਖ ਦੀ ਵੈਲਿਊ ਦੇ ਹਿਸਾਬ ਨਾਲ ਨਹੀਂ ਗੱਲ ਕਰ ਰਿਹਾ ਮੈਂ ਜਦੋਂ ਜ਼ਮੀਨ ਦਾ ਰੇਟ ਦਾ ਸੀਗਾ 15-20 ਲੱਖ ਰੁਪਏ ਕਿਲੇ ਦਾ ਰੇਟ ਸੀ ਉਦੋਂ ਉਹਨਾਂ ਨੇ 2-2 ਲੱਖ ਰੁਪਏ ਲਗਭਗ ਮੈਂ ਇਹ ਰਾਉਂਡ ਫਿਗਰ ਦੱਸ ਰਿਹਾ ਮੈਂ ਕੋਈ ਲੈਖਤੀ ਅਮਾਊਂਟ ਨਹੀਂ ਦੱਸ ਰਿਹਾ ਹੋ ਸਕਦਾ ਵੱਧ ਘੱਟ ਹੋਵੇ ਪਰ ਲੱਖ ਪਲੱਸ ਸੀਗੀ ਇਸ ਚੀਜ਼ ਦਾ ਮੈਨੂੰ ਸ਼ੋਰ ਬਿਲਕੁਲ ਜਿਹੜੀ ਇਨਫੋਰਮੇਸ਼ਨ ਉਹਨਾਂ ਨੇ ਉਸ ਪਰਿਵਾਰ ਨੇ ਦਿੱਤੀ ਹੈ ਨਾ ਉਹ ਤੇ ਉਹਨਾਂ ਨੇ ਸਾਫ਼ ਇਹ ਦੱਸਿਆ ਵਾ ਲੱਖ ਤੋਂ ਪਲੱਸ ਸੀਗੀ ਲੱਖ ਤੋਂ ਪਲੱਸ ਹੀ ਅਮਾਉਂਟ ਖਰਚੀ ਆ ਲਗਭਗ ਜਿੰਨੀ ਕਿ ਉਹਨਾਂ ਨੂੰ ਭੈਣਾਂ ਨੂੰ ਉਸ ਚੀਜ਼ ਦੇ ਵਿੱਚ ਜ਼ਮੀਨ ਦੇ ਵਿੱਚੋਂ ਹਿੱਸਾ ਆਉਣਾ ਸੀਗਾ ਓਨੇ ਅਮਾਉਂਟ ਉਹਨਾਂ ਨੇ ਆਪਦੇ ਮਰਨੇ ਜੰਮਣਿਆ ਤੇ ਆਪਦੇ ਬੱਚਿਆਂ ਦੇ ਵਿਆਹਾਂ ਤੇ ਆ ਸਾਰਾ ਖਰਚਾ ਕਰਵਾਇਆ ਉਹ ਇਹ ਚੀਜ਼ ਦੇ ਵਿੱਚ ਕਰਵਾਇਆ ਹਾਂ ਹਾਂ ਜੇ ਤੁਸੀਂ ਅ ਅਸੀਂ ਸਾਡਾ ਇਹ ਤੁਸੀਂ ਕਵਿਲਦਾਰੀ ਪੂਰੀ ਕਿਉਂ ਟੋ ਜੋ ਵੀ ਮਾਤਾ ਦੀ ਪ੍ਰਾਪਰਟੀ ਹੈਗੀ ਅਸੀਂ ਜਾਣ ਲੱਗੀਆਂ ਅਸੀਂ ਕਿਹੜਾ ਮਰ ਲੱਗੀਆਂ ਇੱਥੇ ਥੋੜ੍ਹੀ ਹੋਈ ਆ ਭਰਾਵਾਂ ਦੀ ਹੋਈ ਆ ਕੋਈ ਚੱਕਰ ਨਹੀਂ ਐਂ ਕਹਿੰਦੀਆਂ ਹੈਗੀਆਂ ਨੇ ਉਹਨਾਂ ਨੇ ਮੈਨੂੰ ਦੱਸਿਆ ਪਰਿਵਾਰ ਨੇ ਪਰ ਉਹਨਾਂ ਨੇ ਜਦੋਂ ਆਪਦੀ ਕਬੀਲਦਾਰੀ ਪੂਰੀ ਕਾਊਂਟ ਲਈ ਲੱਗਿਆ ਸਾਡਾ ਸਾਰਾ ਜਵਾਗ ਜੋਲਾ ਵੇਚਿਆ ਗਿਆ ਸਾਰਿਆਂ ਦੀ 55-55 ਸਾਲ ਦੀ ਉਮਰ ਹੋ ਗਈ ਉਦੋਂ ਉਹਨਾਂ ਦੇ ਦਿਮਾਗ ਦੇ ਵਿੱਚ ਮਾੜੀ ਨੀਤ ਜਿਹੜੀ ਸੀਗੀ ਮਾੜੀ ਨੀਤੀ ਉਹ ਵੜ ਗਈ ਲਾਲਚ ਵੜ ਗਿਆ ਦਿਮਾਗ ਦੇ ਵਿੱਚ ਕਿ ਅਸੀਂ ਇਹ ਵੀ ਕਿਵੇਂ ਨਾ ਕਿਵੇਂ ਕਰਕੇ ਇਹਨਾਂ ਨੂੰ ਹੋਰ ਖਰਾਬ ਕਰਗੇ ਹੋਰ ਪਰੇਸ਼ਾਨ ਕਰਗੇ ਜੋ ਵੀ ਹਿੱਸਾ ਹੈਗਾ ਜ਼ਮੀਨ ਦਾ ਇਹਨਾਂ ਤੋਂ ਲੈ ਲਈਏ ਫਿਰ ਉਹਨਾਂ ਨੇ ਦੋਨੇ ਦੋਨਾ ਤਿੰਨ ਪ੍ਰਭਾਵਾਂ ਨੂੰ ਪਾੜਨ ਦੀ ਬੜੀ ਵਧੀਆ ਸਾਜ਼ਿਸ਼ ਖੇਡੀ ਚਾਲ ਖੇਡੀ ਉਹਦੇ ਚ ਚਲੋ ਉਸ ਪਰਿਵਾਰ ਦੀ ਮਾੜੀ ਕਿਸਮਤ ਉਹ ਕਾਮਯਾਬੀ ਹੋ ਗਈਆਂ ਆਪਾਂ ਇਹਦੀ ਕਹਿੰਦੇ ਕਾਮਯਾਬ ਨਹੀਂ ਹੋਈਆਂ ਉਹ ਪ੍ਰਭਾਵਾਂ ਨੂੰ ਪਾੜਨ ਦੇ ਵਿੱਚ ਕਾਮਯਾਬ ਹੋ ਗਈਆਂ ਉਹ ਚਲੋ ਅੱਗੇ ਵਰਤਨਾ ਨਾ ਵਰਤਨਾ ਫੇਰ ਆਪਾਂ ਉਹੀ ਗਲਤੀ ਆ ਗਿਆ ਮੈਂ ਉਸ ਸਮੇਂ ਦੀ ਖੇਡ ਆ ਗਏ ਪਰ ਕੇਰਾਂ ਤਾਂ ਬੜਾ ਇਸ ਪਰਿਵਾਰ ਨੂੰ ਝਟਕਾ ਲੱਗਿਆ ਵਿਆ ਤੇ ਲੱਗਿਆ ਮੈਂ ਫੇਰ ਵੀ ਦਸੂਗਾ ਜਦੋਂ ਆਪਾਂ ਨੂੰ ਪਤਾ ਵਾ ਆਪਣੀ ਬਿਰਗਾਂ ਦੀ ਪ੍ਰਾਪਰਟੀ ਹੈਗੀ ਆ ਜ਼ਮੀਨ ਹੈਗੀ ਆ ਕੋਸ਼ਿਸ਼ ਕਰੋ ਸਾਡੇ ਬੱਚਿਆਂ ਦੇ ਵਿੱਚ ਇੱਕ ਬੰਦਰਾਂ ਚ ਭੇਲੀ ਨਾ ਸਿੱਟੋ ਜਾਣਾ ਸੰਸਾਰ ਤੋਂ ਹਰੇਕ ਨੇ ਆ ਉਸ ਜ਼ਮੀਨ ਨੂੰ ਚਾਹੇ ਧੀਆ ਨੂੰ ਦੇ ਦਿਓ ਚਾਹੇ ਪੁੱਤਾਂ ਨੂੰ ਦੇ ਦਿਓ ਮੇਰਾ ਇਸ ਇਹ ਵਿਸ਼ਾ ਨਹੀਂ ਹੈਗਾ ਕਿ ਧੀਆ ਨੂੰ ਨਹੀਂ ਦੇਣਾ ਜਾਂ ਧੀਆ ਨੂੰ ਦੇਣਾ ਮੇਰਾ ਸਿਰਫ ਇਹੀ ਵਿਚਾਰ ਵਾ ਜਿਹਨੂੰ ਜਿਵੇਂ ਵੀ ਦੇਣੀ ਆ ਮਾਪੇ ਆਪ ਖੁਦ ਡਿਵਾਈਡ ਕਰਦੇ ਨਾ ਖੁਦ ਦੇ ਦੇਣ ਤੇ ਜੋ ਸਹੀ ਹੈ ਜਿਨ੍ਹਾਂ ਨੇ ਹੱਕ ਕਮਾਈ ਕਰਕੇ ਬਣਾਈ ਹੁੰਦੀ ਹੈ ਜਿਨ੍ਹਾਂ ਨੇ ਮਿਹਨਤ ਕਰੀ ਆਉਂਦੀਆਂ ਉਹਨਾਂ ਦਾ ਵੀ ਮਾਪਿਆਂ ਦਾ ਹੱਕ ਬਣਦਾ ਵਾ ਉਹਨਾਂ ਵੱਲ ਧਿਆਨ ਰੱਖਣ ਦਾ ਇਹ ਵੀਡੀਓ ਬਾਅਦ ਤੋਂ ਬਾਅਦ ਸ਼ੇਅਰ ਕਰੋ ਮੇਰੀ ਸਮਝਿਓ ਜੇ ਨਹੀਂ ਇੱਕ ਵੀ ਸਮਝ ਲੱਗਦੀ ਤਾਂ ਦੁਆਰੇ ਦੇਖ ਲਿਓ ਜੇ ਕਿਸੇ ਨੇ ਮੇ ਇਸ ਵਿਸ਼ੇ ਤੇ ਵੀ ਨਾਲ ਗੱਲ ਕਰਦੀ ਹੈ ਮੇਰਾ ਨੰਬਰ ਹੈਗਾ ਵਾ ਤੇ ਮੈਂ ਦੁਬਾਰੇ ਫੇਰ ਦੱਸ ਦਿੰਨਾ ਮੇਰੀ ਇਹ ਸਟੋਰੀ ਕਈਆਂ ਪਰਿਵਾਰਾਂ ਦੇ ਨਾਲ ਮੈਚ ਹੋਣੀ ਆ ਕੋਈ ਮੇਤੇ ਸਪੈਸ਼ਲ ਟਾਰਗੇਟ ਨਾ ਕਰਿਓ ਕਿ ਮੈਨੂੰ ਸਪੈਸ਼ਲ ਨਾ ਕਿਉਂਕਿ ਆ ਤੁਸੀਂ ਸਪੈਸ਼ਲੀ ਸਾਡੇ ਤੇ ਬਣਾਈ ਆ ਵੀਡੀਓ ਮੈਂ ਸਪੈਸ਼ਲ ਨਹੀਂ ਕਿਸੇ ਤੇ ਬਣਾਈ ਇਹ ਇੱਕ ਸੰਸਾਰ ਦੇ ਵਿੱਚ ਜਿਵੇਂ ਭੈਣ ਭਰਾਵਾਂ ਦੇ ਵਿੱਚ ਹੁੰਦੀ ਆਈ ਆ ਜਿਵੇਂ ਲੋਕ ਕਰਦੇ ਆਏ ਆ ਉਮੇ ਇੱਕ ਲੋਕਾਂ ਦੇ ਮੂਰੇ ਦੱਸਣ ਦੀ ਆ एक्सप्लेन ਕਰਨ ਦੀ ਕੋਸ਼ਿਸ਼ ਕੀਤੀ ਹੈ ਇੱਕ ਲੋਕਾਂ ਨੂੰ ਸਹੀ ਗਿਆਨ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਤੁਸੀਂ ਆਪਦੀ ਪ੍ਰਾਪਰਟੀ ਦਾ ਜੋ ਵੀ ਜਾਣ ਲੱਗੇ ਸਹੀ ਡਿਵਾਈਡ ਕਰਕੇ ਜਾਇਓ ਫਿਰ ਵੀ ਤੁਹਾਡੇ ਆਨਸ ਨਾਲੇ ਸਮੇਂ ਦੇ ਵਿੱਚ ਬੱਚੇ ਆਸ ਵਿੱਚ ਵਰਤੇ ਵਰਤਦੇ ਰਹਿਣਗੇ ਆਸ ਵਿੱਚ ਉਹਨਾਂ ਦਾ ਪਿਆਰ ਬਣਿਆ ਰਹੂਗਾ ਹਾਂ ਇੱਕ ਚੀਜ਼ ਮੈਂ ਹੋਰ ਦੇਥੇ ਥੋੜੀ ਦੱਸਣ ਦੀ ਕੋਸ਼ਿਸ਼ ਕਰਦਾ ਮਾਂ ਇਹਨਾਂ ਤਿੰਨੇ ਭੈਣਾਂ ਦੇ ਵਿੱਚੋਂ ਇੱਕ ਵਿਚਾਲੜੀ ਭੈਣ ਹੈ ਜਿਹੜੀ ਉਹਨੇ ਦੋਨੇ ਭਰਾਵਾਂ ਨੂੰ ਆਸ ਵਿੱਚ ਪਾੜ ਕੇ ਰੱਖਦੀ ਬੜੀ ਕੋਸ਼ਿਸ਼ ਕੀਤੀ ਆ ਮੈਂ ਦੱਸਿਆ ਵਾ ਕਿ ਉਹਨਾਂ ਦਾ ਭਰਾ ਪਹਿਲਾਂ ਗਵਰਨਮੈਂਟ ਜੌਬ ਤੇ ਸੀਗਾ ਉਸ ਭਰਾ ਨੂੰ ਆਪ ਦੇ ਛੋੜੇ ਭਰਾ ਨੂੰ ਇੱਕ ਚੱਕ ਦਿੰਦੀ ਰਹੀ ਆ ਇੱਕ ਮੱਤ ਦਿੰਦੀ ਰਹੀ ਆ ਕਿ ਵੀਰੇ ਤੂੰ ਘਰੇ ਆ ਕਿ ਜਿਹੜਾ ਮੇਰਾ ਵੱਡਾ ਭਰਾ ਹੋਊਗਾ ਉਹਦੀ ਜਿਹੜੀ ਪੈਨਸ਼ਨ ਹੋਊਗੀ ਜਾਂ ਉਹਦੀ ਸੈਲਰੀ ਹੋਊਗੀ ਉਹਦਾ ਅੱਧਾ ਲਾਈਫਟਾਈਮ ਤੱਕ ਤੂੰ ਹੱਕਦਾਰ ਆ ਇਹ ਸਿਰਫ ਗੱਲ ਕਰਨ ਦਾ ਉਹਦਾ ਤਰੀਕਾ ਸੀਗਾ ਕਿ ਦੋਵੇਂ ਭਰਾ ਆਪਸ ਵਿੱਚ ਜ਼ਿੰਦਗੀ 'ਚ ਬਰਤਨ ਆਏ ਕਿਤੇ ਆਪਸ ਵਿੱਚ ਇਕੱਠੇ ਹੋਗੇ ਨਾ ਬਹਿ ਜਾਣ ਪਰ ਹੁਣ ਐਂਡ ਤੇ ਜਦੋਂ ਉਸ ਭਰਾ ਦੀ ਡੈਥ ਹੋ ਗਈ ਉਸ ਪਰਿਵਾਰ ਨੂੰ ਦੋਨੇ ਪਰਿਵਾਰਾਂ ਨੂੰ ਉਹ ਆਪਸ ਵਿੱਚ ਪਾੜਨ ਦੇ ਵਿੱਚ ਕਾਮਯਾਬ ਹੋ ਗਈ ਇਹ ਮੈਂ ਚਲੋ ਮਾਰੇ ਸਮੇਂ ਦੀ ਗੱਲ ਕਹੂੰਗਾ ਮੈਂ ਕਿਤੇ ਹੋ ਸਕਦਾ ਪਰਿਵਾਰ ਇਕੱਠਾ ਹੋ ਜਵੇ ਉਹ ਤੇ ਚੰਗੀ ਗੱਲ ਹੀ ਆ ਚਲੋ ਇਨੀ ਕੁ ਮੇਰੀ ਵੀਡੀਓ ਇਸ ਸਵਿਕਾਰ ਕਰਿਓ ਬਾਕੀ ਮੈਂ ਕੋਈ ਮੇਰੀ ਕਿਸੇ ਨੂੰ ਗੱਲ ਮਾੜੀ ਲੱਗੀ ਹੋਵੇ ਤਾਂ ਮੈਂ ਫੇਰ ਵੀ ਕਿਸੇ ਦਾ ਮੇਰਾ ਦਿਲ ਦਿਖਾਉਂਦਾ ਇਰਾਦਾ ਨਹੀਂ ਸੀਗਾ ਪਰ ਜਿਹੜੀ ਸਚਾਈ ਆ ਜਿਹੜੀਆਂ ਗੱਲਾਂ ਬਾਤਾਂ ਹੈਗੀਆਂ ਨੇ ਲੋਕਾਂ ਨੂੰ ਪਤਾ ਲੱਗਣੀਆਂ ਚਾਹੀਦੀਆਂ ਸੀ ਦੱਸਣੀਆਂ ਚਾਹੀਆਂ ਮੈਂ ਤੇ ਮੇਰੀ ਵੀਡੀਓ ਸ਼ੇਅਰ ਜਰੂਰ ਕਰਦੇ ਹੋ ਤੇ ਲਾਈਕ ਵੀ ਜਰੂਰ ਕਰ ਦਿਓ ਥੈਂਕ ਯੂ ਦੋਸਤੋ